ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੇਰੇ ਪਿੰਡ ਕੰਗਨਪੁਰ ਵਿੱਚ ਤੀਆਂ ਦਾ ਤਿਉਹਾਰ ਬਹੁਤ ਹੀ ਧੂਮਧਾਮ ਅਤੇ ਜਸ਼ਨ ਨਾਲ ਮਨਾਇਆ ਗਿਆ। ਅਤੇ ਤੁਹਾਨੂੰ ਦੱਸ ਦਈਏ, ਤੀਆਂ ਦਾ ਤਿਉਹਾਰ ਪੰਜਾਬੀਆਂ ਦਾ ਇੱਕ ਪ੍ਰਸਿੱਧ ਤਿਉਹਾਰ ਹੈ। ਇਹ ਤਿਉਹਾਰ ਸਾਉਣ ਮਹੀਨੇ ਦੀ ਤੀਜ ਨੂੰ ਮਨਾਇਆ ਜਾਂਦਾ ਹੈ। ਇਸ ਨੂੰ ਤੀਜ ਜਾਂ ਸਾਵੀਆਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਇਹ ਮੁੱਖ ਤੌਰ ਤੇ ਕੁੜੀਆਂ ਦਾ ਤਿਉਹਾਰ ਹੈ। ਇਸ ਤਿਉਹਾਰ ਤੋਂ ਕੁਝ ਦਿਨ ਪਹਿਲਾਂ ਹੀ ਨਵੀਆਂ ਵਿਆਹੀਆਂ ਕੁੜੀਆਂ ਆਪਣੇ ਪੇਕੇ ਆ ਜਾਂਦੀਆਂ ਹਨ। ਤੀਆਂ ਦਾ ਤਿਉਹਾਰ ਮੁਟਿਆਰਾਂ ਦੇ ਨੱਚਣ, ਗਾਉਣ ਤੇ ਖੁਸ਼ੀਆਂ ਮਨਾਉਣ ਦਾ ਤਿਉਹਾਰ ਹੈ। ਇਸ ਤਿਉਹਾਰ ਤੋਂ ਪਹਿਲਾਂ ਕੁੜੀਆਂ ਮਹਿੰਦੀ ਲਾਉਂਦੀਆਂ ਹਨ, ਚੂੜੀਆਂ ਚੜ੍ਹਾਉਂਦੀਆਂ ਹਨ ਅਤੇ ਖੂਬ ਹਾਰ ਸ਼ਿੰਗਾਰ ਕਰਦੀਆਂ ਹਨ।
ਲੰਮੀ ਬਾਂਹ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ, ਲੰਮੀ ਬਾਂਹ ਕਰਕੇ।
ਇਸ ਤਿਉਹਾਰ ਦੇ ਮੌਕੇ ਕੁੜੀਆਂ ਆਪਣੀਆਂ ਸਹੇਲੀਆਂ ਨਾਲ ਮਿਲ ਕੇ ਪੀਂਘਾਂ ਝੂਲਦੀਆਂ ਹਨ ਅਤੇ ਗਿੱਧਾ ਪਾਉਂਦੀਆਂ ਹਨ।
ਨਾ ਪਵੇ ਆਪਣੇ ਆਪ ਆਈ ਚਲੋ ਫਟਾਫਟ।
ਤੀਆਂ ਦਾ ਤਿਉਹਾਰ ਆਪਸੀ ਭਾਈਚਾਰੇ ਦਾ ਵੀ ਪ੍ਰਤੀਕ ਹੈ। ਇਸ ਤਰ੍ਹਾਂ ਇਹ ਤਿਉਹਾਰ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਆਈਆਂ ਨੇ ਅੱਜ ਕੱਲ੍ਹ ਤੀਆਂ ਤੇ ਧੀਆਂ ਮੇਲਣਾਂ ਆਈਆਂ ਨੇ ਅੱਜ ਕੱਲ੍ਹ ਧੀਆਂ ਤੇ ਧੀਆਂ ਮੇਲਣਾਂ।
ਸਾਡੇ ਕੁੜੀਓ ਵੀ।
ਜਦੋਂ ਜਵਾਨੀ ਆਰੰਭ ਸੀ, ਭੈਣ ਜੀ ਸਾਡੀ ਫੁੱਲ ਚੜੀ ਤੇ ਭਾਜੀ ਸਾਡਾ ਬੰਬ ਸੀ। ਭੈਣ ਜੀ ਸਾਡੀ ਫੁੱਲ ਚੜੀ ਤੇ ਭਾਜੀ ਸਾਡਾ ਬੰਬ ਸੀ। ਹੁਣੇ ਤੇ ਜਵਾਨੀ ਹਾਰ ਗਈ ਵੇ ਜ਼ਾਲਮਾ, ਦੁੱਖਦੇ ਆ ਗੋਡੇ ਲੰਗ ਮਾਰ ਗਈ ਵੇ ਜ਼ਾਲਮਾ।
ਹਲੇ। ਹਲੇ।
ਦੁਖਦੇ ਆ ਗੋਡੇ ਲੰਗ ਮਾਰ ਗਈ ਵੇ ਜ਼ਾਲਮਾ, ਦੁਖਦੇ ਆ।